ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ, ਬੀਤੀ ਰਾਤ 10 ਵਜੇ ਦੇ ਕਰੀਬ ਹੁਸ਼ਿਆਰਪੁਰ ਜਲੰਧਰ ਰੋਡ ਤੇ ਪਿੰਡ ਮੰਡਿਆਲਾ ਨੇੜੇ ਇੱਕ ਗੰਭੀਰ ਸੜਕ ਹਾਦਸਾ ਇਹ ਵਾਪਰਿਆ ਹੈ, ਜਿਸ ਵਿੱਚ ਐਲਪੀਜੀ ਗੈਸ ਟੈਂਕਰ ਦੇ ਧਮਾਕੇ ਕਾਰਨ ਲਗਭਗ 20 ਦੇ ਕਰੀਬ ਲੋਕ ਝੁਲਸ ਗਏ ਹਨ, ਜਦਕਿ ਇੱਕ ਦੀ ਇਹ ਮੌਤ ਹੋ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ, ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਅਤੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਮੌਕੇ ਤੇ ਇਹ ਪਹੁੰਚ ਕੇ ਸਥਿਤੀ ਦਾ ਖੁਦ ਇਹ ਜਾਇਜ਼ਾ ਲਿਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਪੀੜਤ ਪਰਿਵਾਰਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾ ਰਹੀ ਹੈ। ਮੌਕੇ ਤੇ ਪਹੁੰਚੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਕੀ ਕਿਹਾ, ਇਹ ਤੁਸੀਂ ਵੀ ਜ਼ਰੂਰ ਸੁਣੋ। ਬਾਕੀ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਪਰੇ ਹੋ ਜਾ, ਪਰੇ।
ਪਲਾਂਟ ਵਾਲੀ ਫਾਇਰ ਬ੍ਰਿਗੇਡ ਹੈ ਨਹੀਂ ਨਾਲ ਪਲਾਂਟ। ਭਾਜੀ, ਉਹ ਐਂਬੂਲੈਂਸ ਦਾ ਇੱਥੇ ਲੱਭਿਆ।
ਬਿਆਨ ਨਹੀਂ ਕੀਤਾ ਜਾ ਸਕਦਾ। ਬੜਾ ਦੁਖਦਾਇਕ, ਬੜਾ ਦਰਦਨਾਕ ਹਾਦਸਾ ਵਾਪਰਾ ਘਟੀ ਹੈਗੀ ਤੇ ਮੌਜੂਦੇ ਤੇ ਸਾਰੀ ਟੀਮਾਂ ਪਹੁੰਚੇ ਨੇ, ਅਸੀਂ ਖੁਦ ਵੀ ਪਹੁੰਚੇ ਤੇ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਕਿ ਲੋਕ ਅਜੇ ਅੰਦਰ ਰਿਹਾਇਸ਼ ਵਿੱਚ ਹੈਗੇ ਆ, ਅਸੀਂ ਟ੍ਰਾਂਸਫਰ ਕਰ ਰਹੇ ਹਾਂ ਸਿਵਲ ਹਸਪੀਟਲ। ਸਿਵਲ ਹਸਪੀਟਲ ਲਈ ਕਾਫੀ ਅਸੀਂ ਕਰਦੇ ਹਾਂ, ਪਰ ਗਿਣਤੀ ਸਾਡੇ ਕੋਲ ਹੈ ਨਹੀਂ ਕਿੰਨੇ ਕੁ ਹੋ ਗਏ ਨੇ। ਪਰ ਇਹ ਹੈ ਕਿ ਇੱਕ ਟੈਂਕਰ ਦੀ ਵਜ੍ਹਾ ਨਾਲ ਹੀ ਕਹਿੰਦੇ, ਜੋ ਕਹਿ ਰਹੇ ਲੋਕ ਕਿ ਮੋੜਨ ਲੱਗੇ ਕੋਈ ਗੱਡੀ ਵਿੱਚ ਵੱਜੀ ਆ ਕਿ ਉਹਨਾਂ ਐਕਸੀਡੈਂਟ ਹੋਇਆ ਤੇ ਉਹਦੇ ਕਰਕੇ ਜਿਹੜਾ ਬਲਾਸਟ ਹੋਇਆ, ਬਹੁਤ ਵੱਡਾ ਬਲਾਸਟ ਹੋਇਆ। ਉਹੀ ਜਿਹੜੀ ਗੈਸ ਲੀਕ ਹੋਈ ਸਾਰੇ ਪਾਸੇ, ਕੀ ਕਹਿੰਦੇ ਉਹ ਦੁਕਾਨਾਂ ਨੂੰ ਜਾਂ ਜਿੱਥੇ ਵੀ ਰਿਹਾਇਸ਼ ਸੀ, ਜਿੱਥੇ ਵੀ ਉੱਥੇ ਅੱਗ ਫੈਲ ਗਈ ਹੈਗੀ ਆ। ਤੇ ਸਾਰੀ ਟੀਮਾਂ ਅਸੀਂ ਖੁਦ ਪਹੁੰਚੇ ਆ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਹੈਗੇ ਆਪਾਂ ਤੇ ਜੋ ਬੈਸਟ ਪੋਸੀਬਲ ਅਸੀਂ ਆਪਣੇ ਵੱਲੋਂ ਅਸੀਂ ਆਪਾਂ ਕਰ ਰਹੇ ਹੈਗੇ ਆ। ਤੇ ਲੋਕਾਂ 'ਚ ਵੀ ਬੜੀ ਦਹਿਸ਼ਤ ਹੈ। ਜਿਹੜੇ ਲੋਕ ਇੱਥੇ ਆਲੇ ਦੁਆਲੇ ਰਹਿੰਦੇ ਸੀ, ਉਹ ਵੀ ਤਕਰੀਬਨ ਏਰੀਆ ਛੱਡ ਕੇ ਹੁਣੀ 3-3, 4-4 ਕਿਲੋਮੀਟਰ ਪਿੱਛੇ ਚੱਲ ਗਏ ਨੇ, ਡੇਰਿਆਂ ਚੱਲ ਗਏ ਨੇ। ਤੇ ਉੱਥੇ ਵੀ ਜਾ ਕੇ ਉਹਨਾਂ ਨੂੰ ਅਸੀਂ ਦੱਸਦੇ ਸੁਨੇਹਾ ਲਾਉਂਦੇ ਕਿ ਤੁਸੀਂ ਨਿਸ਼ਚਿੰਤ ਰਹੋ। ਤੇ ਬਾਅਦ ਚ ਮੈਂ ਹਸਪੀਟਲ ਵੀ ਜਾ ਕੇ ਮੈਂ ਸਾਰਾ ਇੱਕ ਵਾਰੀ
सर, अभी तक कितने लोग जो इंजर्ड हो चुके हैं, कुछ पता चला है अभी तक?
नहीं, अभी ऐसा मैं कुछ नहीं कहा, मेरे को नंबर नहीं बता सकता आपको।
कैजुअलिटीज वगैरह कुछ?
नहीं, ऐसा कुछ नहीं है।
ਅਫਵਾਹ ਜਿਹੜੇ ਕਿਹਾ ਜਾ ਰਿਹਾ ਕਿ 5 ਤੋਂ 7 ਕੈਜੂਅਲਟੀ ਹੋਈ ਹੈ। ਚਲੋ, ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਅਫਵਾਹਾਂ ਹੀ ਹੋਣ, ਪਰ ਕੋਈ ਅਜੇ ਤੱਕ ਮੁੱਢਲੀ ਜਾਣਕਾਰੀ
ਨਾ ਹੋਵੇ, ਚੰਗੀ ਗੱਲ। ਨਹੀਂ, ਮੈਂ ਕਰਕੇ ਅਸੀਂ ਮੈਂ ਹਸਪੀਟਲ ਜਾ ਕੇ ਦੇਖਦੇ ਹਾਂ ਆਪਾਂ ਕਿੰਨੇ ਕੁ ਉੱਥੇ ਪਹੁੰਚੇ ਆ ਜਾਂ ਉਹ ਕਿੰਨੇ ਕੁ ਉੱਥੇ ਬੰਦੇ ਪਹੁੰਚੇ ਸਾਡੇ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਉਹ ਕੰਟਰੋਲ ਹੋ ਗਿਆ। ਸਿਰਫ ਟੈਂਕਰ ਹੈਗਾ, ਮੈਂ ਕਿਹਾ ਟੈਂਕਰ ਜਿੰਨਾ ਚਿਰ ਠੰਡਾ ਨਹੀਂ ਹੁੰਦਾ, ਉਹਨੂੰ ਸਪਰੇਅ ਕਰਿਓ ਪਾਣੀ ਦੇ ਨਾਲ, ਕਿਉਂਕਿ ਉਹਦਾ ਬਲਾਸਟ ਹੋਣ ਦਾ ਖਤਰਾ ਨਾ ਹੋਵੇ, ਬਸ ਹੋਰ ਕੁਝ ਨਹੀਂ।
ਬਾਕੀ ਦਾ ਸਾਰੇ ਪਾਸੇ ਅੱਗ ਬੁਝ ਗਈ ਹੈਗੀ ਜੀ।
ਲੋਕਾਂ ਦਾ ਬਹੁਤ ਨੁਕਸਾਨ ਹੋਇਆ ਜੀ, ਉਹਦੇ ਲਈ ਕੋਈ ਮੁਆਵਜ਼ਾ ਵਗੈਰਾ ਫਿਰ ਸਰਕਾਰ ਕਿਆ ਕਰੇ?
ਜੀ, ਉਹ ਵੀ ਕਰਾਂਗੇ ਅਸੀਂ।
ਡਾਕਟਰ ਸਾਹਿਬ, ਕਿਹਾ ਜਾ ਰਿਹਾ ਕੋਈ
ਲੋਕਾਂ ਲਈ ਖੜੇ ਆ, ਲੋਕਾਂ ਲਈ ਆਪਾਂ ਕਰਾਂਗੇ ਜੀ।
ਜੀ।
ਡਾਕਟਰ ਸਾਹਿਬ, ਜੋ ਪਿੰਡ ਦੇ ਲੋਕ ਹੈ ਯਾਰ, ਕੋਈ ਸੁੱਖਾ ਨਾਮ ਦਾ ਵਿਅਕਤੀ ਰਹਿੰਦਾ ਇਲੀਗਲ, ਜਿਹੜਾ ਗੈਸ ਟੈਂਕਰ ਉੱਥੇ ਜਾ ਰਿਹਾ ਸੀਗਾ, ਭਰਾਈ ਦਾ ਕੰਮ ਕਰਦਾ ਸੀ।
ਚਲੋ ਪੂਰੀ ਮੈਂ ਕਹੂੰਗਾ ਕਿ ਡਿਟੇਲ ਤੱਕ ਇਹਦੀ ਇਨਵੈਸਟੀਗੇਸ਼ਨ ਹੋਊਗੀ ਕਿਉਂ ਹੋਇਆ, ਕਿਉਂਕਿ ਜਿਹੜੀਆਂ ਜਾਨਾਂ ਹੈਗੀਆਂ ਬੜੀ ਕੀਮਤੀ ਹੁੰਦੀਆਂ ਹੈਗੀਆਂ, ਉਹਨਾਂ ਦੀ ਕੋਈ ਕੀਮਤ ਨਹੀਂ ਅਸੀਂ ਲਗਾ ਸਕਦੇ। ਜਿਹਦੇ ਪਿੱਛੇ ਜਿਹੜੇ ਬੰਦੇ ਦੀ, ਜਿਹੜੇ ਸ਼ਖਸ ਦੀ ਵੀ ਕੋਈ ਗਲਤੀ ਹੋਈ, ਉਹਨੂੰ ਬਖਸ਼ਿਆ ਨਹੀਂ ਜਾਊਗਾ ਜੀ।
Thank you sir.